ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘਰ ਦੀ ਸਾਨੂੰ ਜੀ ਅੱਠ ਨੌਂ ਦਿਨਾਂ ਤੋਂ ਸ਼ਿਕਾਇਤ ਆ ਰਹੀ ਸੀ ਵੀ ਮਹਾਰਾਜ ਸਰੂਪ ਦੀ ਆੜ ਲੈ ਕੇ ਇਹ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ। ਅਸੀਂ ਇਹਨਾਂ ਦੇ ਘਰੇ ਗਏ ਆ, ਕਦੇ ਇਹ ਤੇਲ ਡੋਲ ਕੇ ਦਿਖਾਉਂਦੇ ਨੇ, ਕਦੇ ਤਲਵਾਰਾਂ ਦਿਖਾਉਂਦੇ ਨੇ ਸਾਨੂੰ। ਅੱਜ ਵੀ ਇਹਨਾਂ ਨੇ ਅਸੀਂ ਐਸਜੀਪੀਸੀ ਵਾਲਿਆਂ ਦੀ ਮਦਦ ਨਾਲ ਅੱਜ ਵੀ ਬਹੁਤ ਮੁਸ਼ਕਲ ਕਿੰਨੇ ਦਿਨਾਂ ਬਾਅਦ ਮਤਲਬ ਅੱਜ ਮਹਾਰਾਜ ਸਰੂਪ ਲੈ ਕੇ ਆਏ ਆ। ਉਹ ਦੇਖੋ ਹੁਣ ਬੀਬੀ ਨੇ ਉਹ ਰੱਖਤਾ ਸ੍ਰੀ ਸਾਹਿਬ ਰੱਖਤੀ, ਉਹ ਚੱਕ ਲਿਆ।
ਹੋ ਜੋ ਲਾਗੇ ਨੂੰ ਹੋ ਜਾਓ ਤੁਸੀਂ ਨਾਲ।
ਮਾਤਾ ਜੀ ਦੇਖੋ ਜੀ ਹੁਣ ਇਹ ਦੇਖੋ ਇਹ ਐਸਜੀਪੀਸੀ ਨੇ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ ਐਸਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ। ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ ਛਿਆਨਵੇਂ ਪੰਜ ਸੌ ਸੈਂਤੀ ਡਬਲ ਜ਼ੀਰੋ ਛੇ ਜ਼ੀਰੋ ਦੋ। ਫੁੱਲ ਸਹਿਯੋਗ ਦਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ।
ਇਹ ਇੱਕ ਸੰਜੇ ਕਲੋਨੀ ਦੇ ਅੰਦਰ ਇੱਕ ਮਾਤਾ ਜੀ ਨੇ, ਗੁਰਸਿੱਖ ਮਾਤਾ, ਜਿਨ੍ਹਾਂ ਨੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ ਘਰ ਦੇ ਵਿੱਚ, ਤੇ ਉੱਥੇ ਕੁਝ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਆਏ ਸੀਗੇ ਸਤਿਕਾਰ ਕਮੇਟੀ ਵੱਲੋਂ, ਤੇ ਜਿਨ੍ਹਾਂ ਦਾ ਇਤਰਾਜ਼ ਸੀਗਾ ਕਿ ਉੱਥੇ ਗੁਰੂ ਮਰਿਆਦਾ ਪ੍ਰੋਪਰ ਤਰੀਕੇ ਨਾਲ ਨਹੀਂ ਉੱਥੇ ਫੋਲੋ ਹੋ ਰਹੀ, ਤੇ ਜਿਸ ਦੇ ਸੰਬੰਧ ਦੇ ਵਿੱਚ ਅਸੀਂ ਮੈਨੇਜਰ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਨਾਲ ਕੰਟੈਕਟ ਕੀਤਾ ਗਿਆ। ਐਸਜੀਪੀਸੀ ਦੇ ਉੱਥੇ ਬੰਦੇ ਬੁਲਾਏ ਗਏ, ਆਪਣਾ ਸਿੰਘ ਬੁਲਾਏ ਗਏ ਐਸਜੀਪੀਸੀ ਤੋਂ, ਤੇ ਉਹਨਾਂ ਨੇ ਐਸਜੀਪੀਸੀ ਦੇ ਮੁਲਾਜ਼ਮਾਂ ਵੱਲੋਂ ਉੱਥੇ ਚੈੱਕ ਕੀਤਾ ਗਿਆ ਜੋ ਵੀ ਮਰਿਆਦਾ ਦਾ ਜੇ ਕੋਈ ਉਲੰਘਣਾ ਹੋ ਰਹੀ ਹੈ, ਤਾਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਜੋ ਉੱਥੋਂ ਲੈ ਕੇ ਤੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਉੱਥੇ ਸ਼ਿਫਟ ਕੀਤਾ ਗਿਆ, ਤੇ ਬਾਕੀ ਦੀ ਕਾਰਵਾਈ ਜਿਹੜੀ ਇਹ ਐਸਜੀਪੀਸੀ ਵੱਲੋਂ ਹੀ ਕੀਤੀ ਜਾ ਰਹੀ ਹੈ। ਡਾਇਰੈਕਟਲੀ ਉੱਥੇ ਕੋਈ ਬੇਅਦਬੀ ਵਾਲੀ ਜਾਂ ਕੋਈ ਉਹ ਗੱਲ ਨਹੀਂ ਆਈ ਸਾਹਮਣੇ ਐਸਜੀਪੀਸੀ ਦੇ ਮੁਲਾਜ਼ਮਾਂ ਦੇ ਦੱਸਣ ਅਨੁਸਾਰ। ਇਹ ਮਰਿਆਦਾ ਦੇ ਵਿੱਚ ਕੋਈ ਸ਼ਾਇਦ ਕਮੀ ਪੇਸ਼ੀ ਇਨ ਬਰੀਕੀ ਦੇ ਵਿੱਚ ਰਹਿ ਰਹੀ ਹੋਵੇਗੀ, ਉਸ ਦੇ ਸੰਬੰਧ ਦੇ ਵਿੱਚ ਐਸਜੀਪੀਸੀ ਤੁਹਾਨੂੰ ਜ਼ਿਆਦਾ ਵਿਸਥਾਰ ਨਾਲ ਦੱਸ ਸਕਦੀ।